2 3। ਪਿਆਰੇ ਬੱਚਿਓ, ਤੁਸੀਂ ਜਿਵੇਂ ਜਾਣਦੇ ਹੋ, ਇਸ ਵਾਰ ਤੁਹਾਡੇ ਸਿਲੇਬਸ ਦੇ ਵਿੱਚ ਕਹਾਣੀਆਂ ਲੱਗੀਆਂ ਨੇ। ਕਥਾ ਕਹਾਣੀ ਕਿਤਾਬ ਹੈ ਤੇ ਕਥਾ ਕਹਾਣੀ ਕਿਤਾਬ ਦੇ ਵਿੱਚ ਤੁਹਾਡੀ ਪਹਿਲੀ ਕਹਾਣੀ ਪਹੁਤਾ ਪਾਂਧੀ, ਜਿਸ ਦਾ ਰਾਈਟਰ ਹੈ, ਲੇਖਕ ਹੈ, ਕਹਾਣੀਕਾਰ ਹੈ ਗੁਰਬਖਸ਼ ਸਿੰਘ ਪ੍ਰੀਤਲੜੀ। ਬੱਚਿਓ, ਪਹੁਤਾ ਪਾਂਧੀ ਦਾ ਅਰਥ ਹੁੰਦਾ ਪਹੁੰਚਿਆ ਹੋਇਆ ਮੁਸਾਫਰ। ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਸਾਨੂੰ ਇੱਕ ਆਦਰਸ਼ ਯਾਤਰੀ ਬਣਨ ਦੀ ਇਸ ਕਹਾਣੀ ਦੇ ਵਿੱਚ ਪ੍ਰੇਰਣਾ ਦਿੱਤੀ ਆ। ਤੁਸੀਂ ਕਦੇ ਟ੍ਰੇਨ ਦਾ ਸਫ਼ਰ ਕੀਤਾ? ਇਹ ਕਹਾਣੀ ਜਿਹੜੀ ਆ, ਸਾਨੂੰ ਇੱਕ ਟ੍ਰੇਨ ਦੇ ਸਫ਼ਰ ਦੇ ਨਾਲ ਜੋੜਦੀ ਆ, ਸਾਨੂੰ ਕਿਹੋ ਜਿਹਾ ਆਦਰਸ਼ ਜਿਹੜਾ ਹੈ ਮੁਸਾਫਰ ਬਣਨਾ ਚਾਹੀਦਾ। ਇਹ ਕਹਾਣੀ ਇੱਕ ਫੌਜੀ ਤੋਂ ਸ਼ੁਰੂ ਹੁੰਦੀ ਆ। ਗੁਰਬਖਸ਼ ਸਿੰਘ ਪ੍ਰੀਤਲੜੀ ਜਿਹੜੇ ਨੇ, ਉਹ ਮੈਂ ਪਾਤਰ ਰਾਹੀਂ ਮੇਜਰ ਦਾ ਚਰਿੱਤਰ ਚਿੱਤਰਦੇ ਨੇ। ਇੱਕ ਫੌਜੀ ਹੈ, ਉਹ ਟ੍ਰੇਨ 'ਚ ਜਾ ਰਿਹਾ ਆ, ਮੇਜਰ ਸਾਹਿਬ, ਤੇ ਦੇਖਦੇ ਆ ਕਿ ਗੱਡੀ ਦੇ ਵਿੱਚ ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ ਰਸ਼ ਆ, ਸਵਾਰੀਆਂ ਇਧਰੋਂ ਉਧਰੋਂ ਆ ਰਹੀਆਂ ਨੇ। ਇੱਕ ਭਾਰਾ ਬੰਦਾ ਆਉਂਦਾ ਆ ਤੇ ਮੇਜਰ ਸਾਹਿਬ ਕਹਿੰਦੇ ਆ ਕਿ ਇਹ ਤੁਹਾਨੂੰ ਕੋਈ ਤਮਾਸ਼ਾ ਦਿਖਾਉਣ ਲੱਗਾ। ਅਸਲ ਦੇ ਵਿੱਚ ਉਹਨਾਂ ਨੇ ਕੀ ਕਰਨਾ ਹੁੰਦਾ, ਉਸ ਬੰਦੇ ਨੂੰ ਜਗ੍ਹਾ ਦੇਣੀ ਹੁੰਦੀ ਬੈਠਣ ਵਾਸਤੇ। ਤੇ ਇਸ ਤਰ੍ਹਾਂ ਪਹਿਲਾਂ ਇੱਕ ਬੰਦੇ ਨੂੰ ਜਗ੍ਹਾ ਦੇ ਦਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਆ, ਹੋਰ ਬੰਦੇ ਆ ਜਾਂਦੇ ਨੇ, ਪਰ ਉਹਨਾਂ ਕੋਲ ਬਹੁਤ ਜ਼ਿਆਦਾ ਸਮਾਨ ਹੁੰਦਾ ਆ। ਮੇਜਰ ਸਾਹਿਬ ਆਪਣੇ ਸਿਪਾਹੀਆਂ ਨੂੰ ਕਹਿੰਦੇ ਆ ਕਿ ਜਿਹੜੀ ਮਤਲਬ ਟਾਇਲਟ ਹੈ, ਉਹ ਮੈਂ ਸਾਫ਼ ਕਰ ਦਿੰਦਾ, ਇਹਨਾਂ ਦਾ ਸਮਾਨ ਉੱਥੇ ਰੱਖ ਦਿਆਂਗੇ। ਉਹਨਾਂ ਦੇ ਸਿਪਾਹੀ ਜਿਹੜੇ ਆ, ਟਾਇਲਟ ਨੂੰ ਫਟਾਫਟ ਸਾਫ਼ ਕਰ ਦਿੰਦੇ ਨੇ। ਇਸ ਤਰ੍ਹਾਂ ਉਹ ਜਿਹੜੇ ਬੰਦੇ ਆਉਂਦੇ, ਉਹਨਾਂ ਨੂੰ ਵੀ ਉਠਾ ਲੈਂਦੇ ਆ। ਤੇ ਇੱਕ ਬੰਦਾ ਹੁੰਦਾ ਆ, ਉਹ ਸਿਗਰਟ ਪੀਣੀ ਚਾਹੁੰਦਾ ਤੇ ਮੇਜਰ ਸਾਹਿਬ ਕਹਿੰਦੇ ਆ ਕਿ ਜਿਹੜੇ ਅੰਗਰੇਜ਼ ਅਫਸਰ ਸੀ, ਉਹ ਤਾਂ ਵਧੀਆ ਮਤਲਬ ਜਿਹੜੀਆਂ ਨੇ ਸਿਗਰਟਾਂ ਦਾ ਧੂੰਆਂ ਮੇਰੇ ਮੂੰਹ ਤੇ ਮਾਰਦੇ ਰਹਿੰਦੇ ਸੀਗੇ। ਉਹ ਦੱਸਦੇ ਆ ਕਿ ਇਹਨੇ ਬੀੜੀ ਪੀਣੀ ਆ। ਕਹਿੰਦੇ, ਚਲੋ ਜੇ ਇਹਨੇ ਬੀੜੀ ਪੀਣੀ ਆ ਤੇ ਇਹ ਤਾਕੀ ਦੇ ਬਾਹਰ ਨੂੰ ਮੂੰਹ ਕਰਕੇ ਬੀੜੀ ਪੀ ਲਵੇ। ਤੇ ਉਹ ਦੇਖੋ, ਪਹਿਲਾਂ ਬੰਦਿਆਂ ਨੂੰ ਬਿਠਾ ਵੀ ਲੈਂਦੇ ਨੇ, ਉਸ ਤੋਂ ਬਾਅਦ ਉਹ ਬੀੜੀ ਪੀਣੀ ਚਾਹੁੰਦਾ, ਉਹਨੂੰ ਵੀ ਬੀੜੀ ਪੀਣ ਦੀ ਜਿਹੜੀ ਹੈਗੀ ਆ ਇਜਾਜ਼ਤ ਦੇ ਦਿੰਦੇ ਨੇ ਤੇ ਬੜਾ ਸੁਹਿਰਦ ਮਾਹੌਲ ਬਣਿਆ ਹੋਇਆ ਡੱਬੇ ਦੇ ਵਿੱਚ। ਤੇ ਬਾਅਦ ਵਿੱਚ ਪਤਾ ਲੱਗਦਾ ਕਿ ਮੇਜਰ ਸਾਹਿਬ ਫਸਟ ਕਲਾਸ ਦੇ ਡੱਬੇ ਦੇ ਵਿੱਚ ਸਫ਼ਰ ਕਰ ਰਹੇ ਸੀ, ਪਰ ਉਹ ਫਸਟ ਕਲਾਸ ਦਾ ਡੱਬਾ ਜਿਹੜਾ ਛੱਡ ਕੇ ਕਿੱਥੇ ਆ ਜਾਂਦੇ ਨੇ? ਜਿਹੜਾ ਆਮ ਪਬਲਿਕ ਦਾ ਡੱਬਾ ਹੈ, ਥਰਡ ਕਲਾਸ ਦਾ ਡੱਬਾ ਹੈ, ਉਹਦੇ ਵਿੱਚ ਆ ਜਾਂਦੇ ਨੇ। ਤੇ ਉਹ ਕਹਿੰਦੇ ਆ ਕਿ ਉਹ ਤਾਂ ਬੇਮਰਿਆਂ ਦਾ ਡੱਬਾ ਆ, ਜਿਹੜਾ ਪਹਿਲੀ ਕਲਾਸ ਦਾ ਡੱਬਾ ਆ। ਕਿਉਂ? ਕੋਈ ਅਖਬਾਰ ਪੜ੍ਹ ਰਿਹਾ ਆ, ਕੋਈ ਸਿਗਰਟ ਦੇ ਧੂਏ ਵੱਲ ਨੂੰ ਕਹਿੰਦੇ ਦੇਖੀ ਜਾ ਰਿਹਾ ਆ। ਕਹਿੰਦੇ ਵੀ ਇੱਥੇ ਲੱਗਦਾ ਵੀ ਸਾਰੇ ਜਿਉਂਦੇ ਨੇ।
ਉੱਥੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਆ। ਤੇ ਇਸੇ ਤਰ੍ਹਾਂ ਕੋਈ ਹੋਰ ਉਹਨਾਂ ਦਾ ਜਾਨਸ਼ੀਨ ਬੰਦਾ ਸੀ, ਜਿਹਨੂੰ ਉਸ ਆਪਣੀ ਸੀਟ ਤੇ ਬਿਠਾ ਆਉਂਦੇ ਆ। ਤੇ ਉਹ ਇੱਕ ਇੰਨਾ ਮਤਲਬ ਜਿਹੜਾ ਮਾਹੌਲ ਆ, ਸਫ਼ਰ ਦਾ ਮਾਹੌਲ ਬਹੁਤ ਸੁਖਾਵਾਂ ਬਣਾ ਦਿੰਦੇ ਨੇ। ਇਸੇ ਤਰ੍ਹਾਂ ਗਰਮੀ ਦਾ ਮਾਹੌਲ ਆ, ਗਰਮੀ ਬਹੁਤ ਜ਼ਿਆਦਾ ਆ, ਇੱਕ ਸ਼ਿਕੰਜਵੀ ਵਾਲਾ ਆ ਜਾਂਦਾ, ਸਾਰਿਆਂ ਦਾ ਮਨ ਕਰਦਾ ਕਿ ਅਸੀਂ ਸ਼ਿਕੰਜਵੀ ਪੀਣੀ ਆ। ਤੇ ਇਸ ਤਰ੍ਹਾਂ ਕਰਕੇ ਸਾਰੇ ਜਣੇ ਮਤਲਬ ਸ਼ਿਕੰਜਵੀ ਪੀ ਲੈਂਦੇ ਨੇ। 19 ਗਲਾਸ ਜਿਹੜੇ ਆ ਸ਼ਿਕੰਜਵੀ ਦੇ ਹੁੰਦੇ ਆ ਤੇ ਕੋਈ 1.25 ਰੁਪਈਆ ਬਣਦਾ ਉਹਨਾਂ ਦਾ। ਤੇ ਜਦੋਂ 1.25 ਰੁਪਈਆ ਬਣਦਾ, ਸਾਰੇ ਚਾਹੁੰਦੇ ਆ ਕਿ ਅਸੀਂ ਇਹ ਜਿਹੜੇ ਪੈਸੇ ਆ ਦੇਣੇ ਆ, ਪਰ ਮੇਜਰ ਸਾਹਿਬ ਆਪਣੇ ਕੋਲੋਂ ਪੈਸੇ ਦੇ ਦਿੰਦੇ ਨੇ। ਕਹਿੰਦੇ ਮੈਂ ਤੁਹਾਡੇ ਕੋਲੋਂ, ਮਤਲਬ ਕਹਿੰਦੇ ਨਹੀਂ ਉਹਨਾਂ ਨੂੰ ਕਿ ਮੈਂ ਪੈਸੇ ਨਹੀਂ ਲੈਣੇ, ਮਤਲਬ ਉਹਨਾਂ ਦਾ ਹੁੰਦਾ ਕਿ ਇਹ ਸਾਰੇ ਪਿਆਸੇ ਨੇ, ਇਹਨਾਂ ਦੀ ਮੈਂ ਮਦਦ ਕਰਾਂ। ਤੇ ਉਹ ਸਾਰਿਆਂ ਨੂੰ ਸ਼ਿਕੰਜਵੀ ਪਿਲਾ ਦਿੰਦੇ ਨੇ। ਤੇ ਸਾਰੀਆਂ ਸਵਾਰੀਆਂ ਜਦੋਂ ਉਹ ਉਤਰਨ ਲੱਗਦੇ ਆ ਤੇ ਉਹਨਾਂ ਨੂੰ ਪੁੱਛਦੀਆਂ ਵੀ ਤੁਸੀਂ ਸਾਨੂੰ ਆਪਣਾ ਪਤਾ ਦੇ ਦਿਓ, ਪਰ ਉਹ ਆਪਣਾ ਪਤਾ ਵੀ ਨਹੀਂ ਦਿੰਦੇ ਤੇ ਜਿਹੜਾ ਡੱਬਾ ਹੁੰਦਾ ਉਹਦੇ 'ਚ ਉਤਰ ਜਾਂਦੇ ਨੇ। ਤੇ ਸਵਾਰੀਆਂ ਨੂੰ ਲੱਗਦਾ ਵੀ ਉਹਨਾਂ ਦੇ ਉਤਰਨ ਦੇ ਨਾਲ ਜਿਵੇਂ ਡੱਬਾ ਜਿਹੜਾ ਆ ਭਾਂ ਭਾਂ ਕਰਨ ਲੱਗ ਪਿਆ, ਡੱਬੇ ਦੀ ਜਿਹੜੀ ਰੂਹ ਸੀਗੀ ਉਹ ਚਲੀ ਗਈ। ਸੋ ਸਾਨੂੰ ਇਸ ਕਹਾਣੀ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਇਹ ਸਿੱਖਿਆ ਦਿੱਤੀ ਵੀ ਜਦੋਂ ਅਸੀਂ ਕਿਤੇ ਸਫ਼ਰ ਕਰਦੇ ਹਾਂ, ਉੱਥੇ ਸਾਨੂੰ ਇੱਕ ਚੰਗੇ ਯਾਤਰੀ ਵਾਂਗ ਲੋਕਾਂ ਦੇ ਨਾਲ ਵਿਚਰਨਾ ਚਾਹੀਦਾ, ਵਧੀਆ ਵਿਵਹਾਰ ਕਰਨਾ ਚਾਹੀਦਾ ਆ। ਸਾਡੇ ਮਨ ਦੇ ਵਿੱਚ ਮਾਨਵਤਾ ਪ੍ਰਤੀ ਪ੍ਰੇਮ ਜਿਹੜਾ ਹੋਣਾ ਚਾਹੀਦਾ। ਸੋ ਬੱਚਿਓ, ਇਹ ਸੀ ਸਾਡੀ ਕਹਾਣੀ ਪਹੁਤਾ ਪਾਂਧੀ।